ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਹੀ ਖਾਸ ਅਤੇ ਮਹੱਤਵਪੂਰਨ ਵੀਡੀਓ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਿਨੈਕਲ, ਮੰਨੇ ਪਰਮੰਨੇ student visa advisor, Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਪਿੱਛੇ ਜਿਹੇ ਤੀਰਥ ਜੀ ਨੇ ਬੈਨ ਵਿਦਿਆਰਥੀ ਦਾ ਵੀਜ਼ਾ ਵੀ ਹਾਸਲ ਕਰ ਲਿਆ। ਅੱਜ ਤੱਕ ਰਿਫਿਊਜ਼ਡ ਕੇਸਿਸ ਨੂੰ ਪੀਪੀਆਰ ਦਵਾਉਂਦੇ ਸੀ। ਹੁਣ ਸਵਾਲ ਇਹ ਹੈ ਕਿ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਸਾਡੇ Canada ਤੋਂ ਬੈਨ ਹੋਏ ਨੇ, ਜਿਨ੍ਹਾਂ ਦੇ ਵਿੱਚ ਵਿਦਿਆਰਥੀਆਂ ਦੀ ਭੂਮਿਕਾ ਨਹੀਂ ਹੈ। ਪਤਾ ਨਹੀਂ ਏਜੰਟਾਂ ਨੇ ਕਿਵੇਂ ਉਹਨਾਂ ਦੇ ਨਕਲੀ ਕਾਗਜ਼ ਲਾ ਕੇ, ਕਈ ਕਈ ਵਾਰ ਫਾਈਲਾਂ ਲਾ ਕੇ ਉਹਨਾਂ ਨੂੰ ਬੈਨ ਕਰਾਤਾ। ਹੁਣ ਸਵਾਲ ਇਹ ਹੈ ਕਿ ਕੀ ਕਿਸੇ ਵਿਦਿਆਰਥੀ ਨੂੰ ਬੈਨ ਲੱਗਣ ਤੋਂ ਬਾਅਦ ਉਹ ਬੈਨ ਹਟ ਸਕਦਾ ਹੈ, ਉਹਦਾ ਵੀਜ਼ਾ ਲੱਗ ਸਕਦਾ ਹੈ? ਕਿਹੜੇ ਵਿਦਿਆਰਥੀਆਂ ਦਾ ਬੈਨ ਲੱਗਣ ਦੇ ਬਾਵਜੂਦ ਵੀਜ਼ਾ ਆ ਸਕਦਾ ਹੈ, ਕਿਹਨਾਂ ਦਾ ਨਹੀਂ ਆ ਸਕਦਾ? ਇਹਦੇ ਉੱਪਰ ਤੀਰਥ ਜੀ ਦੇ ਨਾਲ ਅੱਜ ਪੂਰੀ ਕਲੈਰਿਟੀ ਲਵਾਂਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
Thank you sir, ਦੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਤੀਰਥ ਜੀ, ਤੁਸੀਂ ਬੈਨ ਖੁਲਵਾ ਕੇ ਵੀਜ਼ਾ ਲੈਤਾ ਕਹਿੰਦੇ, ਜਾਂ ਬੈਨ ਲੱਗੇ ਲਗਾਏ ਨੂੰ ਸਿੱਧਾ ਹੀ ਵੀਜ਼ਾ ਲੈਤਾ, ਪਰ ਇਹ ਹੋਇਆ ਕਿਵੇਂ, ਪਹਿਲਾਂ ਤਾਂ ਇਹ ਦੱਸੋ। ਦੂਸਰਾ, ਕਿਹੜੇ ਵਿਦਿਆਰਥੀਆਂ ਨੂੰ ਬੈਨ ਲੱਗਿਆ ਹੋਵੇ ਤੇ ਉਹ ਆਸ ਕਰ ਸਕਦੇ ਨੇ ਕਿ ਉਹਨਾਂ ਨੂੰ ਵੀਜ਼ਾ ਮਿਲੂ?
ਤੇ ਬਿਲਕੁਲ ਸਰ, ਆ ਜਿਹੜੀ ਬੈਨ ਵਾਲੀ ਗੱਲ ਆ ਨਾ, ਕਿਤੇ ਆਪਾਂ ਵੀ ਸਰ ਇਸੇ ਮੰਚ ਦੇ ਪਿਛਲੇ ਚਾਰ ਸਾਲ ਤੋਂ ਹਮੇਸ਼ਾ ਤੋਂ ਜਦੋਂ ਲੋਕਾਂ ਨੇ ਰਿਫਿਊਜ਼ਲ ਵੀ ਬਹੁਤ ਵੱਡੀ ਗੱਲ ਸੀ, ਰਿਫਿਊਜ਼ਲ ਲੱਗ ਗਈ ਹੁਣ Canada ਦੇ ਵੀਜ਼ਾ ਦੇ, ਅਸੀਂ ਉਦੋਂ ਵੀ ਕਹਿੰਦੇ refusal is not a full stop, ਬਿਲਕੁਲ ਹੱਲ ਹੈਗਾ, ਬਟ ਬੈਨ ਨਾ ਕਿਤੇ ਲਵਾ ਬਹਿ ਜਾਓ, ਜੇ ਬੈਨ ਲੱਗ ਗਿਆ ਫਿਰ ਨਹੀਂ ਹੱਲ ਹੈਗਾ। ਬਟ ਮੈਂ ਤਾਂ ਕਹੂੰਗਾ ਸਰ, ਸਾਡੇ ਕੋਲ ਹੁਣੀ ਆ ਪਿਛਲੇ ਹਫਤੇ, ਪਿਛਲੇ ਮੰਗਲਵਾਰ ਦੀ ਗੱਲ ਕਹੂੰਗਾ ਕਿ ਜਿਹੜਾ ਬੱਚੇ ਦਾ ਹੱਲ ਹੋਇਆ ਤੇ ਸਰ ਉਹ ਬੱਚੇ ਨੇ ਨਾਲ ਦੀ ਨਾਲ ਸਾਨੂੰ ਕਿਹਾ, ਸਰ ਇੰਸਟਾਗ੍ਰਾਮ ਤੇ ਮੇਰੇ ਨਾਲ ਲਾਈਵ, ਮੈਂ ਸਾਰੀ ਦੁਨੀਆ ਨੂੰ ਦੱਸਣਾ ਆਪਣੇ ਘਰ ਦੇ ਕਿ ਮੇਰਾ ਬੈਨ ਤੋਂ ਬਾਅਦ ਵੀਜ਼ਾ ਆਇਆ। ਤੇ ਅੱਜ ਮੈਂ ਪਹਿਲਾਂ ਉਹਦੇ ਪਿੱਛੇ ਸਟੋਰੀ ਵੀ ਦੱਸ ਦੇਵਾਂ, ਕਿਉਂਕਿ ਉਹਦੀ ਜਦੋਂ ਲਾਈਵ ਹੋਏ ਇੰਸਟਾ ਦੇ ਤੇ ਸਰ ਮੈਨੂੰ ਰੋਜ਼ ਦੀਆਂ ਘੱਟੋ ਘੱਟ ਨਹੀਂ ਤੀਹ ਚਾਲੀ ਕਾਲਸ ਆਉਣੀਆਂ ਸਟਾਰਟ ਹੋ ਗਈਆਂ, ਕਲਾਇੰਟ ਵੀ ਆ ਰਹੇ, ਬੜੀ ਉਮੀਦ ਲੈ ਕੇ ਆ ਰਹੇ ਕਿ ਹਾਂ ਵੀ ਜੇ ਇੱਕ ਬੱਚੇ ਦਾ ਬੈਨ ਤੇ ਵੀਜ਼ਾ ਸ਼ਾਇਦ ਸਾਡਾ ਵੀ ਹੋ ਜਾਏ। ਸੋ ਅੱਜ ਇਸ ਵੀਡੀਓ ਨੂੰ ਮੈਂ ਆੜਾ ਮੇਰਾ ਇੱਕੋ ਹੀ ਮੋਟਿਵ ਆ ਕਿ ਬੈਨ ਵਾਲੇ ਕਿਹੜੇ ਬੱਚਿਆਂ ਦਾ ਹੱਲ ਹੈ, ਕਿਹੜੇ ਬੱਚਿਆਂ ਦਾ ਹੱਲ ਨਹੀਂ ਹੈ, ਤੇ ਕਿਹੜੇ ਬੱਚੇ ਦਾ ਸਾਡਾ ਹੀ ਕਹਿਣਾ ਹੁੰਦਾ ਸੀ ਬੈਨ ਮਤਲਬ ਫੁੱਲ ਸਟਾਪ, ਕਿਉਂਕਿ ਉਸ ਵੀਡੀਓ ਦੇ ਵਿੱਚ ਅਸੀਂ ਸਪੈਸ਼ਲ ਕਿਹਾ ਬੱਚੇ ਨੂੰ ਕਿ ਬੇਟਾ ਕਿ ਬੈਨ ਤੋਂ ਮੈਂ ਅਸੀਂ ਕਹਿੰਦੇ ਕਿ ਬੈਨ ਵਾਲੇ ਕੇਸ ਅਸੀਂ ਨਹੀਂ ਫੜਦੇ ਸੀ, ਕਿਉਂਕਿ ਕੇਸ ਥੋੜਾ ਚੈਲੰਜਿੰਗ ਸੀਗਾ। ਇੱਕ ਉਹਨਾਂ ਦੀ ਵਾਈਫ ਵੀ ਸਾਡੇ ਤੋਂ ਗਈ ਹੋਈ ਸੀਗੀ, ਬੱਚੇ ਨੂੰ ਪਤਾ ਹੀ ਨਹੀਂ ਸੀ ਉਹਨਾਂ ਦੀ ਫਾਈਲ ਤੇ ਬੈਨ ਲੱਗਾ। ਸੋ ਕਹਿੰਦਾ ਇੱਕ ਵਾਰੀ ਜਦੋਂ ਹੱਥ ਫੜਿਆ ਹੋਵੇ ਤੇ ਫਿਰ ਨਾ ਸਿਰੇ ਤੱਕ ਤਾਂ ਜਾਵਾਂਗੇ ਜਾਵਾਂਗੇ। ਬਟ ਅੱਜ ਦੀ ਇਸ ਵੀਡੀਓ, ਕਿਉਂਕਿ ਉਹ ਬੱਚਾ ਤਾਂ ਬੈਨ ਦਾ ਵੀਜ਼ਾ ਲੈ ਗਿਆ, ਬਟ ਅੱਜ ਮੈਂ ਥੋੜੇ ਬੱਚਿਆਂ ਨੂੰ ਅਲਰਟ ਕਰਨਾ, ਕਿਉਂਕਿ ਸਰ ਇਸ ਬੈਨ ਦੇ ਨਾਂ ਤੇ ਵੀ ਬੜੀ ਦੁਕਾਨਦਾਰੀ ਚੱਲਦੀ ਹੈ। ਪਹਿਲੀ ਗੱਲ ਤਾਂ ਗਰੰਟੀ ਵਰਡ ਤੋਂ ਬਚੋ, ਕਿਉਂਕਿ ਗਰੰਟੀ ਜਿਹੜੇ ਵਰਡ ਤੇ ਬੜੇ ਸੁਣਨਾ ਸੁਣਦੇ ਆ ਨਾ ਕਿ ਇਹ ਬੰਦਾ ਗਰੰਟੀ, ਉਹੀ ਬੰਦੇ ਬੈਨ ਲਵਾਉਂਦੇ ਆ ਤੁਹਾਡਾ।
ਲੁੱਟ ਤੋਂ ਬਚੋ, ਬੈਨ ਦੇ ਨਾਂ ਤੇ ਜਿਹੜੀ ਲੁੱਟ ਹੈ ਉਹ ਤੋਂ ਬਚੋ।
ਬੈਨ ਦੇ ਨਾਂ ਤੇ ਲੁੱਟ ਸਰ ਮੈਂ ਦੱਸ ਦਵਾਂ, ਉਸ ਵੀਡੀਓ 'ਚ ਮੈਂ ਸਰ ਸਰ ਆਪ ਚੀਜ਼ ਕਿਹਾ ਕਿ ਮੈਂ ਕੋਈ ਇਮੀਗ੍ਰੇਸ਼ਨ ਲਾਇਰ Canada ਤੋਂ ਹਾਇਰ ਨਹੀਂ ਕੀਤਾ, ਕਿਉਂਕਿ ਸਾਡੇ ਪੰਜਾਬ 'ਚ ਇਹ ਵੀ ਬੜਾ ਕਿਹਾ ਜਾਂਦਾ ਕਿ ਮੈਂ ਇਮੀਗ੍ਰੇਸ਼ਨ ਲਾਇਰ ਕਰਨਾ ਜੀ, ਉਹਦੀ ਫੀਸ ਤੁਹਾਨੂੰ ਐਡਵਾਂਸ ਦੇਣੀ ਪੈਣੀ, ਵੀਜ਼ਾ ਆਵੇ ਨਾ ਆਵੇ ਪਹਿਲੋਂ ਐਡਵਾਂਸ ਦੇ ਨਾਂ ਤੇ ਫੀਸ ਆ। ਬੈਨ ਜੀ ਪਹਿਲੋਂ ਕੋਰਟ ਵਿੱਚ ਕੇਸ ਕਰਕੇ ਹਟਾਉਣਾ ਪੈਂਦਾ ਵਾ, ਉਹਦੇ ਨਾਂ ਤੇ ਫੀਸਾਂ ਲਈ ਗਈਆਂ। ਸਰ ਉਹ ਵੀਡੀਓ 'ਚ ਸਪੈਸ਼ਲ ਮੈਂ ਇਹ ਚੀਜ਼ ਆਪ ਬੋਲੀ ਆ, ਜਿਹੜੀ ਜੀ ਬੱਚੇ ਸੁਣ ਵੀ ਰਹੇ ਆ, ਨਾ ਕੋਈ ਇਮੀਗ੍ਰੇਸ਼ਨ ਲਾਇਰ ਹਾਇਰ ਕੀਤਾ ਮੈਂ, ਨਾ ਹੀ ਕੋਈ ਕਿਸੇ ਦੇ ਕੋਰਟ ਚੋਂ ਬੈਨ ਹਟਾਇਆ। ਸਿਰਫ ਗੱਲ ਕੀ ਸੀਗਾ, ਸਿਰਫ ਉਹਦੀ ਜਸਟੀਫਿਕੇਸ਼ਨ ਹੀ। ਕੇਪਸ ਨੋਟ ਮੈਂ ਉਹਦੇ ਜ਼ਰੂਰ ਕਢਾਏ, ਕੇਪਸ ਨੋਟ ਕਢਾ ਕੇ ਉਹਦੀ ਫਾਈਲ ਤੇ ਜਸਟੀਫਿਕੇਸ਼ਨ ਦਿੱਤੀ ਆ ਤੇ ਯੈਸ, ਐਮਬੈਸੀ ਕਨਵਿੰਸ ਹੋਈ ਸੱਚ ਦੇ ਉੱਤੇ। ਉਸ ਜਿਹੜਾ ਸਟੂਡੈਂਟ ਦਾ ਜਿਹੜਾ ਸਪਾਊਸ ਓਪਨ Work Permit, ਮੈਂ ਕਹੂੰਗਾ ਸਟੂਡੈਂਟ ਤੇ ਉਹਨਾਂ ਦਾ ਜਿਹੜਾ ਬੈਨ ਲੱਗਾ ਹੋਇਆ ਸੀਗਾ ਤੇ ਉਹਨਾਂ ਦੀ ਜਿਹੜਾ ਕਿ ਵੀਜ਼ਾ ਆਇਆ। ਰੋਜ਼ ਜਿਹੜੇ ਸਟੂਡੈਂਟ ਆ ਰਹੇ ਆ, ਸੋ ਅੱਜ ਇਸ ਵੀਡੀਓ ਨੂੰ ਬੜਾ ਧਿਆਨ ਨਾਲ ਸੁਣ ਰਹੇ ਹੋ। ਕਈਆਂ ਨੂੰ ਲੱਗ ਰਿਹਾ ਕਿ ਮੇਰੇ ਬੈਨ ਨਾ ਆ ਪਿੱਛੇ ਜੇ ਹੁਣੀ ਲੱਗਾ, ਸਾਲ ਬਾਅਦ ਲੱਗਾ, ਦੋ ਸਾਲ ਬਾਅਦ ਲੱਗਾ, ਕਿਉਂਕਿ ਬੈਨ ਲੱਗਦਾ ਪਿਆ ਪੰਜ ਸਾਲ ਲਈ। ਕਿਤੇ ਨਾ ਕਿਤੇ ਮੈਂ ਹੀ ਉਹ ਕਹਿੰਦਾ ਹੁੰਦਾ ਸੀਗਾ ਬੈਨ ਮਤਲਬ ਪੰਜ ਪੰਜ ਸਾਲ ਕੋਈ ਨਹੀਂ, ਪੱਕੀ ਸਾਰੀ ਉਮਰ ਲੱਗ ਗਿਆ। ਹਾਂ, ਉਹ ਬੈਨ ਦੀਆਂ ਵੀ ਕੈਟਾਗਰੀਜ਼ ਮੈਂ ਤਾਂ ਕਹੂੰਗਾ ਕੈਟਾਗਰੀਜ਼, ਜੇ ਤਾਂ ਸਿੱਧੀ ਗੱਲ ਆਪਾਂ ਬੋਲਿਆ ਹੀ ਝੂਠ ਆ। ਜਦੋਂ ਲਾ ਲਓ ਕਿ ਹੁਣ ਕਈ ਅੱਜ ਹੀ ਮੇਰੇ ਤੋਂ ਕਲਾਇੰਟ ਆਇਆ ਜਿਹਨਾਂ ਦੀ ਫੇਕ ਆਇਲਸ ਲਾਈ ਹੋਈ ਆ, ਠੀਕ ਹੈ ਨਾ? ਫੇਕ ਆਇਲਸ ਨੂੰ ਅਸੀਂ ਕਿੱਦਾਂ ਕਹਿ ਦਾਂਗੇ? ਕਈ ਵਾਰੀ ਕੀ ਹੁੰਦਾ ਵਾ, ਬੰਦਾ ਕਹਿੰਦਾ ਜੀ ਮੈਂ ਕਹਿ ਦੂੰਗਾ ਉਹਨੂੰ, ਅੱਜ ਉਹ ਬੱਚੇ ਦੀ ਜ਼ਬਾਨੀ ਆ, ਕੋਈ ਬੰਦਾ ਉਹਨੂੰ ਕਹਿ ਰਿਹਾ ਜੀ ਮੈਂ ਤੇਰੇ ਤੋਂ ਤਿੰਨ ਕੁ ਹਜ਼ਾਰ ਡਾਲਰ ਲਵਾਂਗਾ ਜੀ, ਮੈਂ ਲਾਇਰ ਕਰਕੇ ਪਹਿਲੋਂ ਆਪਾਂ ਫੈਡਰਲ ਕੋਰਟ ਦੇ ਵਿੱਚ ਅਪੀਲ ਪਾਵਾਂਗੇ, ਕਹਿੰਦਾਂਗੇ ਫੇਕ ਡਾਕੂਮੈਂਟ ਮੇਰੇ ਏਜੰਟ ਨੇ ਲਾਇਆ। ਬੇਟਾ, ਆਇਲਸ ਥੋੜ੍ਹਾ ਫੇਕ ਡਾਕੂਮੈਂਟ ਉਹਨੇ ਏਜੰਟ ਨੇ ਲਾਤੀ, ਉਸ ਟਾਈਮ ਤੇ ਤਾਂ ਆਇਲਸ ਸੀਗੀ ਜਦੋਂ ਤੂੰ ਅਪਲਾਈ ਨਹੀਂ ਕੀਤਾ ਸੀਗਾ। ਸੋ ਸੋਚ ਸਮਝ ਕੇ ਮੈਂ ਤਾਂ ਕਹੂੰਗਾ ਮਗਰ ਲਾ ਕੇ ਨਾ ਲਾਓ। ਬੈਨ ਲੱਗਾ ਹੋਇਆ, ਪਹਿਲੀ ਗੱਲ ਤਾਂ ਇਹੀ ਆ, ਬੈਨ ਨੂੰ ਖਤਮ ਹੋਣ ਦਿੱਤਾ ਜਾਵੇ ਪੰਜ ਸਾਲ। ਹਾਂ, ਜੇ ਕਦੀ ਕਿਸੇ ਦੇ ਬੈਨ ਕੋਈ ਮਿਸ ਇਨਫੋਰਮੇਸ਼ਨ, ਕੋਈ ਪੇਪਰ ਆਇਆ ਮੰਗਿਆ ਗਿਆ ਸੀ ਤੁਹਾਡੇ ਤੋਂ, ਤੁਸੀਂ ਜੈਨੂਅਨ ਸੀਗੇ, ਤੁਹਾਡੇ ਤੋਂ ਸੱਚੀ ਉਹਦਾ ਜਵਾਬ ਹੈਗਾ ਵਾ, then definitely ਤੁਸੀਂ ਉਹ ਬੈਨ ਦੇ ਅਗੇਂਸਟ ਵੀ ਜਿਹੜਾ ਮੈਂ ਤਾਂ ਕਹੂੰਗਾ ਫੈਡਰਲ ਕੋਰਟ 'ਚ ਜਾਣ ਦਾ ਤਾਂ ਫਾਇਦਾ ਵਾ। ਨਹੀਂ ਤਾਂ ਬੈਨ ਲੱਗ ਗਿਆ, ਆਰਾਮ ਨਾਲ ਚੁੱਪ ਕਰਕੇ ਵੇਟ ਕਰਕੇ ਪੰਜ ਸਾਲ ਵੇਟ ਕਰਨੀ ਪੈਣੀ ਆ ਤੇ ਦੁਬਾਰਾ ਆਪਣੀ ਉਹਨਾਂ ਪੰਜ ਸਾਲਾਂ 'ਚ ਫਾਈਲ ਇੰਨੀ ਕੁ ਜ਼ਿਆਦਾ ਸਟਰੋਂਗ ਬਣਾਓ, ਇੰਨੀ ਕੁ ਜ਼ਿਆਦਾ ਮੈਂ ਤਾਂ ਕਹੂੰਗਾ ਜੈਨੂਅਨ ਬਣਾਓ ਕਿ ਵੀਜ਼ਾ ਆਫੀਸਰ ਵੀ ਕਹੇ ਕਿ ਹਾਂ ਵੀ ਇਹਨੇ ਆਪਣੀ ਗਲਤੀ ਤੋਂ ਸਿੱਖਿਆ, ਨਹੀਂ ਤਾਂ ਵੀਜ਼ਾ ਵੂਜ਼ਾ ਪੱਕਾ ਨਹੀਂ ਆਉਣਾ। ਬੈਨ ਮਤਲਬ ਸਾਰਾ ਕੁਝ ਆ। ਸਰ, ਅੱਜ ਵੀ ਸਾਡੇ ਕੋਲ ਦੋ ਕਲਾਇੰਟ ਮੈਨੂੰ ਅੱਜ ਮਿਲ ਕੇ ਗਏ ਆ, ਵਾਈਫ ਭੇਜ ਚੁੱਕੇ ਆ, ਪੁਰਾਣੇ ਏਜੰਟਸ ਉਹਨਾਂ ਨੂੰ ਫੇਕ ਰਿਫਿਊਜ਼ਲ ਲੈਟਰਾਂ ਦਿੱਤੀਆਂ ਹੋਈਆਂ ਸੀਗੀਆਂ, ਬੈਨ ਦਾ ਦੱਸਿਆ ਹੀ ਨਹੀਂ ਹੋ ਸੀਗਾ। ਸਰ, ਉਹਨਾਂ ਵਾਸਤੇ ਬੜਾ ਔਖਾ, ਹੁਣ ਵਾਈਫ ਜਾ ਚੁੱਕੀ ਆ, ਘਰ ਵਾਲੇ ਦਾ ਬੈਨ ਲੱਗਾ ਹੋਇਆ, ਹੱਲ ਕਿੱਥੋਂ ਆਊਗਾ? ਤੇ ਅੱਜ ਮੈਂ ਨਾ ਇੱਕ ਹੋਰ ਚੀਜ਼ ਕਹਿ ਦੇਵਾਂ, ਦੱਸ ਵੀ ਦਿੱਤਾ ਕਿ ਫੈਡਰਲ ਕੋਰਟ 'ਚ ਕਿਹਨੂੰ ਜਾਣਾ ਚਾਹੀਦਾ। ਜਿਹਦੇ ਕੋਲ ਉਸ ਜਿਹੜੀ ਚੀਜ਼ ਕਰਕੇ ਬੈਨ ਲੱਗਾ ਉਹਦਾ ਜਵਾਬ ਹੈਗਾ। ਉਹ ਕਿੱਦਾਂ ਪਤਾ ਲੱਗੂਗਾ ਤੁਹਾਨੂੰ? Ban refusal letter, ban letter ਤੇ ਨਹੀਂ, ਉਹਨੂੰ ਆਪਾਂ ਜਿਹੜਾ ਕਹਿ ਦਿੰਦੇ ਆ, ਤੇ ਤੁਸੀਂ ਕੇਪਸ ਨੋਟ ਅਪਲਾਈ ਕਰਕੇ ਸਾਰਾ ਕੁਝ ਹੀ ਬਾਹਰ ਆ ਜਾਣਾ। ਸੋ ਤੁਸੀਂ ਆਪ ਐਨਾਲਿਸਿਸ ਕਰ ਸਕਦੇ ਕਿ ਹਾਂ ਵੀ ਆਪਾਂ ਇੱਥੇ ਫਾਈਟ ਕਰ ਸਕਦੇ ਜਾਂ ਨਹੀਂ ਕਰ ਸਕਦੇ। ਸੋ ਘਰ ਬੈਠੇ ਤੇ ਤੁਸੀਂ ਜਿਹੜਾ ਕੀ ਐਨਾਲਿਸਿਸ ਕਰ ਲੈਣਾ, ਕਿਉਂਕਿ ਅੱਜ ਇੱਕ ਹੋਰ ਸੀਗਾ, ਇੱਕ ਹੋਰ ਗਾਣਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਨ੍ਹਾਂ ਦੇ ਬੈਨ ਪੰਜ ਸਾਲ ਦੇ ਕੰਪਲੀਟ ਹੋ ਗਏ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਡਾਊਟ ਲੱਗਦਾ ਜਾਂ ਉਹਨਾਂ ਨੂੰ ਵੀ ਗੁੰਮਰਾਹ ਕੀਤਾ ਜਾਂਦਾ ਕਿ ਹੁਣ ਪਹਿਲੋਂ ਕੋਰਟ ਦੇ ਵਿੱਚ ਬੈਨ ਰਿਮੂਵ ਕਰਾਉਣਾ ਪੈਣਾ। ਬੇਟਾ, ਮੈਂ ਤਾਂ ਨਹੀਂ ਕਰਾਇਆ। ਸੋ ਮੈਂ ਇਸ ਵੱਡੇ ਮੰਚ ਤੇ ਕਹਿੰਦਾ, ਸੋ ਜੇ ਅੱਜ ਮੈਂ ਕਹਿੰਦਾ ਜੀ, ਅੱਜ ਮੈਂ ਵੀ ਕਹਿੰਦਾ ਹਾਂਜੀ ਜੀ ਮੈਂ ਕਰਾਇਆ, ਮੇਰੇ ਤੋਂ ਇੰਨੇ ਬੱਚੇ ਆ ਰਹੇ, ਤੇ ਉਹ ਵੀ ਡੈਫੀਨਿਟਲੀ ਮੈਂ ਜਿੰਨੇ ਮਰਜ਼ੀ ਪੈਸੇ ਇਹਨਾਂ ਚੀਜ਼ਾਂ ਦੇ ਮੰਗ ਸਕਦਾ, ਪਰ ਇਹ ਚੀਜ਼ਾਂ ਨਹੀਂ ਹੈਗੀਆਂ। ਸੋ ਬੈਨ ਖਤਮ ਜਿਨ੍ਹਾਂ ਦੇ ਹੋ ਚੁੱਕੇ ਆ, ਬੇਟਾ ਮੈਂ ਦੁਬਾਰਾ ਕਹਿੰਦਾ, ਇਮਾਨਦਾਰੀ ਦੇ ਨਾਲ ਜੈਨੂਅਨ ਤਰੀਕੇ ਦੇ ਨਾਲ ਫਾਈਲ ਲਾਓ, ਪੁਰਾਣੀਆਂ ਗਲਤੀਆਂ ਨੂੰ ਐਡਮਿਟ ਕਰਕੇ ਨਾ ਦੁਹਰਾਓ ਤੇ ਹੁਣ ਜਿਹੜੀਆਂ ਫਾਈਲਾਂ, ਜਿਹੜੀ ਵੀ ਵੀਜ਼ਾ ਕੈਟੇਗਰੀ ਤੁਸੀਂ ਭਾਵੇਂ ਚੇਂਜ ਵੀ ਕਰਨੀ ਆ, ਉਹਦੀਆਂ ਸਾਰੀਆਂ ਜਿਹੜੀਆਂ ਕੀ ਹੈ ਚੈੱਕਲਿਸਟ ਪੂਰੀ ਕੰਪਲੀਟ ਕਰਕੇ ਫਾਈਲ ਲਾਓ, ਵੀਜ਼ਾ ਆਊਗਾ। ਤੇ ਕੋਈ ਵੀ ਮੈਂ ਤਾਂ ਕਹੂੰਗਾ ਐਡਵਾਂਸ ਪੈਸੇ, ਖਾਸ ਤੌਰ ਤੇ ਹਜ਼ਾਰਾਂ ਹੀ ਡਾਲਰ, ਲੱਖਾਂ ਦੇ ਵਿੱਚ ਪੈਸੇ ਦੇਣ ਦੀ ਲੋੜ ਨਹੀਂ ਆ ਬੈਨ ਵਾਲੇ ਬੱਚੇ, ਸੋ ਉਹਨਾਂ ਨੂੰ ਬਚੋ। ਸੋ ਇਹ ਵੀਡੀਓ 'ਚ ਮੈਂ ਉਹ ਗੱਲਾਂ ਕੀਤੀਆਂ ਜਿਹੜੇ ਨਾ ਘਰ ਬੈਠੇ ਕਈ ਵਾਰੀ ਆਸ ਦਾ ਦੀਵਾ ਜਾਗਿਆ ਸੀ, ਯਾਰ ਪਿਨੈਕਲ ਵਾਲੇ ਬੈਨ ਦਾ ਵੀਜ਼ਾ ਲਵਾਤਾ, ਬੇਟਾ ਸਾਰਿਆਂ ਦਾ ਨਹੀਂ ਆ ਸਕਦਾ। ਸੋ ਇਸ ਚੀਜ਼ ਨੂੰ ਮੈਂ ਦੁਬਾਰਾ ਕਹੂੰਗਾ, ਕੇਸ ਟੂ ਕੇਸ ਵੇਰੀ ਕਹੂੰਗਾ। ਤੇ ਸਰ ਅੱਜ ਦਾ ਇੱਕ ਮੈਂ ਬੱਚੇ ਨੂੰ ਇੱਕ ਸਲਾਹ ਵੀ ਦੇ ਦੇਵਾਂ, ਜੇ ਤਾਂ ਫੈਡਰਲ ਕੋਰਟ 'ਚ ਜਾਣਾ ਨਾ, ਕਈ ਵਾਰੀ ਲੱਗਦਾ ਕਿ ਯਾਰ ਮੈਂ ਕਿਸੇ ਆ YouTube ਤੇ ਬੋਲਦੇ ਐਡ ਦੇਖੀ ਆ। ਮੈਂ ਤਾਂ ਕਹਿੰਦਾ ਬੇਟਾ ਫੈਡਰਲ ਕੋਰਟ ਦੇ ਵਿੱਚ ਕੇਸ ਲੜਨਾ ਵੀ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ, ਖਾਲਾ ਜੀ ਦਾ ਵਾੜਾ ਨਹੀਂ ਹੈ। ਜੇ ਉਹ ਇਮੀਗ੍ਰੇਸ਼ਨ ਲਾਇਰ ਤੁਸੀਂ ਹਾਇਰ ਕਰਨਾ ਵਾ, ਟੈਕਨੀਕਲ ਪੁਆਇੰਟ ਅਗਲਾ ਬੰਦਾ ਕਵੇ ਗਰੰਟੀ ਨਾ ਕਰ ਦੂੰਗਾ, ਬੇਟਾ ਉੱਤੋਂ ਵੀ ਉੱਠ ਕੇ ਆ ਜਾਓ। ਮੈਂ ਤਾਂ ਕਹੂੰਗਾ ਕਿ ਹਾਂ, ਉਹ ਲਾਇਰ ਹੀ ਲੜ ਸਕਦਾ ਤੇ ਪਰ ਉਸ ਲਾਇਰ ਦੀ ਵੀ ਜਿਹੜੀ ਕੀ ਆ ਪਿਛਲੀ ਸਾਰੀ history, not from the YouTube। ਮੈਂ ਤਾਂ ਕਹੂੰਗਾ ਬੇਟਾ ਇਹ ਉਹ ਚੀਜ਼ਾਂ ਦੇ ਐਨਾਲਿਸਿਸ ਨਾ ਕਰਿਆ ਕਰੋ ਕਿ ਇਹਨਾਂ ਦੇ ਦਫ਼ਤਰ ਕਿੰਨੇ ਹੈਗੇ ਆ, ਇਹ ਮਤਲਬ ਕਿ ਕਿੰਨੀਆਂ ਵੀਡੀਓਜ਼ ਪਾਉਂਦੇ, ਕਿੰਨੇ ਇਹਨਾਂ ਦੇ ਵੀਡੀਓਜ਼ ਵਿਊਜ਼ ਹੁੰਦੇ। ਉਹ ਕੁਝ ਵਿਊਜ਼ ਵਿਊਜ਼ ਦਾ ਮੈਟਰ ਨਹੀਂ ਕਰਦੀਆਂ ਚੀਜ਼ਾਂ, ਮੈਟਰ ਕਰਦਾ ਵਾ ਨੌਲੇਜ, ਟੈਕਨੀਕੈਲਿਟੀ ਪੁਆਇੰਟ। ਮੈਂ ਆਪ ਬੇਟਾ YouTube ਤੇ ਆਉਣਾ, ਸੋ ਪਰ ਮੈਂ ਉਹਨਾਂ ਬੱਚਿਆਂ ਦੀ ਗੱਲ ਕਰ ਰਿਹਾ ਜਿਹੜੇ ਬੱਚੇ ਵਾਧੂ ਖਰਾਬ ਹੋ ਚੁੱਕੇ ਆ। ਮੈਂ ਤਾਂ ਕਹਿੰਦਾ ਕਿਉਂਕਿ ਇਹਨਾਂ ਬੱਚਿਆਂ ਦਾ ਫੈਡਰਲ ਕੋਰਟ ਵਾਲਾ ਹੱਲ ਮੇਰੇ ਤੋਂ ਵੀ ਹੈ ਨਹੀਂ, ਤੁਹਾਨੂੰ ਇਮੀਗ੍ਰੇਸ਼ਨ ਲਾਇਰ ਹਾਇਰ ਕਰਨਾ, ਮੈਂ ਉਹ ਤੁਹਾਨੂੰ ਦੱਸ ਰਿਹਾ ਤੁਸੀਂ ਉਹਦੀ ਚੋਣ ਕਿੱਦਾਂ ਕਰਨੀ। ਬਾਕੀ ਤੁਸੀਂ ਬੜੇ ਸਿਆਣੇ ਆ, ਸਮਝ ਗਏ ਹੋਵੋਗੇ ਕਿ ਮੇਰਾ ਇਸ਼ਾਰਾ ਕਿੱਧਰ ਹੈਗਾ, ਕਿਹੜੇ ਇਮੀਗ੍ਰੇਸ਼ਨ ਲਾਇਰ ਨੂੰ ਤੁਸੀਂ ਕਰਨਾ। ਮੈਂ ਕਿਸੇ ਨੂੰ ਪ੍ਰਮੋਟ ਨਹੀਂ ਕਰਦਾ, ਬਟ ਹਾਂ ਟੈਕਨੀਕਲੀ ਸਾਰੇ ਜਵਾਬ ਲੈ ਕੇ, ਚਾਹੇ ਤੁਹਾਡੇ ਤੋਂ ਥੋੜੇ ਪੈਸੇ ਉਹ ਜ਼ਿਆਦਾ ਵੀ ਲਵੇ, ਉਹਦੇ ਕੋਲੋਂ ਜਿਹੜਾ ਕਿ ਤੁਸੀਂ ਜਿਹੜਾ ਕੀ ਹੈ ਜੇ ਕਰਨਾ ਜੇ ਕਰਨਾ ਪਵੇ ਤਾਂ ਉਹ ਵੀ ਜੇ ਤੁਸੀਂ ਸੱਚੇ ਹੈਗੇ ਆ ਓਨਲੀ then ਤਾਂ, ਨਹੀਂ ਤਾਂ ਵੇਟ ਕਰੋ ਪੰਜ ਸਾਲ ਪੂਰੇ ਹੋਣ ਨੂੰ, ਪੰਜ ਸਾਲ 'ਚ ਆਪਣੀ ਪ੍ਰੋਫਾਈਲ ਸਟਰੋਂਗ ਬਣਾਓ, ਬਿਲਕੁਲ ਤੁਸੀਂ Canada ਵੀ ਬੈਨ ਤੋਂ ਬਾਅਦ ਜਿਹੜੇ ਕੀ ਆ ਜਾ ਸਕਦੇ ਆ। ਸੋ ਬਹੁਤ ਦੂਰੋਂ ਦੂਰੋਂ ਉਮੀਦਾਂ ਲੈ ਕੇ ਆਉਂਦੇ ਬੱਚੇ। ਸੋ ਮੈਂ ਤਾਂ ਕਹੂੰਗਾ ਇੱਕ ਵਾਰੀ ਵੀਡੀਓ ਦੇਖੋ, ਸਾਰੇ ਹੱਲ ਆਪਣੇ ਤੁਹਾਨੂੰ ਜਿਹੜੇ ਕੀ ਡਾਊਟ ਕਲੀਅਰ ਕਰੋ, then ਕੋਈ ਵੀ ਫੈਸਲਾ ਦਿਓ, ਕਿਉਂਕਿ ਸਾਡੇ ਕੋਲੋਂ ਝੂਠ ਨਹੀਂ ਬੋਲਿਆ ਜਾਣਾ। ਕਾਕਾ ਕੋਈ ਗੱਲ ਨਹੀਂ, ਦੇਖਿਆ ਬੈਨ ਦਾ ਵੀਜ਼ਾ ਲੈ ਆਪਣੀ ਫਾਈਲ ਦੇ ਕੇ ਜਾਂ ਸਾਨੂੰ ਵੀ ਪਹਿਲਾਂ ਹਜ਼ਾਰ ਦੋ ਹਜ਼ਾਰ ਡਾਲਰ ਦੇ ਕੇ ਜਾ। ਸੋ ਸਾਡੇ ਕੋਲ ਇਹ ਕੰਮ ਨਹੀਂ ਆਉਣਾ, ਕੇਸ ਤਾਂ ਹੀ ਫੜਾਂਗੇ ਜੇ ਕੇਸ ਦੇ ਵਿੱਚ ਸੱਚੀ ਜਿਹੜੀ ਕੀ ਆ ਪੋਜ਼ਿਟਿਵਿਟੀ ਹੋਊਗੀ।
ਚਲੋ, ਬੜੀ ਮਹੱਤਵਪੂਰਨ ਗੱਲ ਤੀਰਥ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਨੰਬਰ ਤੇ ਟੈਲੀਫੋਨ ਕਰਨਾ ਹੈ, ਤੀਰਥ ਜੀ ਦੇ ਨਾਲ ਗੱਲਬਾਤ ਕਰਨੀ ਹੈ, ਅਪਾਇੰਟਮੈਂਟ ਬਣਾਉਣਾ ਹੈ, ਅਪਾਇੰਟਮੈਂਟ ਬਣਾਉਣੀ ਹੈ ਤੇ ਫਿਰ ਤੀਰਥ ਜੀ ਨੂੰ ਮਿਲਣਾ ਹੈ। Thank you so much sir.